ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮੇਰਾ ਨਾਮ ਮੇਰਾ ਨਾਮ ਸਨੀ ਮਲਹੋਤਰਾ। ਮੈਂ ਸ਼- ਦਰਬਾਰ ਸਾਹਿਬ ਦੇ ਬਾਹਰ ਸ਼ਨੀ ਮੰਦਿਰ ਹੈ, ਆਪਾਂ ਉੱਥੇ ਕੱਲ ਸ਼ਨੀ ਮਹਾਰਾਜ ਦਾ ਜਨਮ ਦਿਨ ਮਨਾਉਣਾ। ਸਾਰੀ ਸਾਰਾ ਪਰਿਵਾਰ, ਸ਼ਨੀ ਮੰਦਿਰ ਦੇ ਸਾਰੇ ਭਗਤ, ਅਸੀਂ ਸਾਰਿਆਂ ਨੇ ਰਲ ਕੇ ਕੱਲ ਛਬੀਲ, ਲੰਗਰ ਤੇ ਫਰੂਟ, ਆਈਸਕ੍ਰੀਮ ਤੇ ਫਿਰ ਮਹਾਰਾਜ ਦੀ ਆਰਤੀ ਤੋਂ ਬਾਅਦ ਹਜ਼ਾਰ ਪੌਂਡ ਦਾ ਕੇਕ ਕੱਟਿਆ ਜਾਏਗਾ। ਪੂਰੇ ਅੰਮ੍ਰਿਤਸਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪੂਰੇ ਪਰਿਵਾਰ ਸਮੇਤ ਆ ਕੇ ਆਸ਼ੀਰਵਾਦ ਲਓ ਮਹਾਰਾਜ ਦਾ ਤੇ ਨਾਲੇ ਲੰਗਰ ਭਰਪੂਰ ਸੇਵਾ ਕਰੋ। ਮਹਾਰਾਜ ਤੰਦਰੁਸਤੀ ਬਖਸ਼ਣ ਤੇ ਤੁਹਾਨੂੰ ਕਰੋੜਾਂ 'ਚ ਖਿਡਾਣ, ਜਿਹੜੇ ਦੁੱਖ ਦੂਰ ਤੁਹਾਡੇ ਦੂਰ ਕਰਨਗੇ ਸ਼ਨੀ ਮਹਾਰਾਜ ਜਿਹੜੇ ਸਾਕਸ਼ਾਤ ਨੇ। ਇਹ ਸਾਡੇ ਗੋਪੀ ਭਾਜੀ ਨੇ ਮੰਦਿਰ ਤੋਂ, ਸਾਡੇ ਸਭ ਤੋਂ ਵੱਡੇ ਭਰਾ ਨੇ।
ਜੈ ਸ਼ਨੀਦੇਵ ਪ੍ਰਭੂ। ਕੱਲ ਸ਼ਨੀ ਮਹਾਰਾਜ ਦਾ ਜਨਮ ਦਿਨ ਬੜੀ ਧੂਮ-ਧਾਮ ਨਾਲ ਆਪਾਂ ਸ਼ਨੀ ਮੰਦਿਰ 'ਚ ਮਨਾਉਣਾ ਹੈ, ਜਿਸ 'ਚ ਸਾਡੇ ਸੰਨੀ ਭਾਜੀ ਸਵੇਰ ਤੋਂ ਲੈ ਕੇ ਇਹਨਾਂ ਨੇ ਛਬੀਲ ਲਗਾਣੀ ਹੈ, ਠੰਡੇ ਪਾਣੀ ਦੀ, ਮਿੱਠੇ ਪਾਣੀ ਦੀ, ਸਭ ਛਬੀਲ ਚੱਲਣੀ ਹੈ। ਸ਼ਾਮੀ ਇਹਨਾਂ ਨੇ ਸੌ ਪੌਂਡ ਦਾ ਕੇਕ ਲਿਆਉਣਾ ਹੈ, ਜਿਹੜਾ ਆਪਾਂ ਮੰਦਿਰ ਦੇ ਵਿੱਚ ਕੱਟਾਂਗੇ, ਹਜ਼ਾਰ ਪੌਂਡ ਦਾ ਜਿਹੜਾ ਆਪਾਂ ਮੰਦਿਰ ਦੇ ਵਿੱਚ ਆਪਾਂ ਕੱਟਾਂਗੇ ਤੇ ਸ਼ਨੀ ਮਹਾਰਾਜ ਦਾ ਜਨਮ ਦਿਨ ਬੜੀ ਧੂਮ-ਧਾਮ ਨਾਲ ਮਨਾਇਆ ਜਾਏਗਾ।
ਸਨੀ ਭਾਜੀ, ਕਿੰਨੀ ਦੇਰ ਤੋਂ ਮਨਾਇਆ ਜਾ ਰਿਹਾ?
ਇਹ ਆਪਾਂ ਆਪਾਂ ਪੰਦਰਾਂ ਸੋਲਾਂ ਸਾਲ ਤੋਂ ਆਪਣੇ ਗੋਪੀ ਭਾਈ ਤੇ ਸ਼ਨੀ ਮੰਦਿਰ ਨਾਲ ਜੁੜੇ ਆ ਤੇ ਜਦੋਂ ਤੋਂ ਜੁੜੇ ਆ, ਆਪਾਂ ਕਦੀ ਪਿੱਛੇ ਮੁੜ ਕੇ ਨਹੀਂ ਵੇਖਿਆ। ਸਮੂਹ ਆਪਾਂ ਯਾਦ ਕਰੀਏ ਉਸ ਸਮੇਂ, ਪੰਦਰਾਂ ਸੋਲਾਂ ਸਾਲ ਪਹਿਲੇ ਆਪਾਂ ਕੁਛ ਵੀ ਨਹੀਂ ਹਾਂ। ਅੱਜ ਪਰਮਾਤਮਾ ਨੇ ਹਰ ਖੁਸ਼ੀ ਦਿੱਤੀ ਹੈ ਤੇ ਮੈਂ ਚਾਹੁੰਦਾ ਕਿ ਮੇਰਾ ਵੀਰ ਭਰਾ ਜਿਹੜਾ ਵੀ ਖੁਸ਼ੀ ਚਾਹੁੰਦਾ ਪਰਮਾਤਮਾ ਕੋਲੋਂ, ਇੱਕ ਵਾਰੀ ਆਣ ਕੇ ਆਸ਼ੀਰਵਾਦ ਲਵੇ ਤੇ ਸ਼ਨੀ ਮਹਾਰਾਜ ਦਾ ਗੁਣਗਾਨ ਕਰੇ। ਉਹਨਾਂ ਦਾ ਆਸ਼ੀਰਵਾਦ ਸਭ ਤੋਂ ਉੱਤੇ ਹੈ। ਕਲਯੁਗ ਦੇ ਦੇਵਤਾ ਨੇ, ਉਹਨਾਂ ਨੇ ਨਿਆਂ ਕਰਤਾ ਨੇ, ਉਹ ਤੁਹਾਡੇ ਸਭ ਪਾਪ ਦੂਰ ਕਰ ਦੇਣੇ ਨੇ, ਮਾਫੀਆਂ ਦੇ ਦੇਣੀਆਂ ਨੇ ਤੁਹਾਨੂੰ, ਆਪਣੀ ਝੋਲੀ 'ਚ ਬਿਠਾ ਕੇ ਤੁਹਾਡੇ ਸਾਰੇ ਦੁੱਖ ਦੂਰ ਕਰ ਦੇਣੇ ਨੇ ਉਹਨਾਂ ਨੇ।
ਅੰਮ੍ਰਿਤਸਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਦੇਣਾ ਚਾਹਾਂਗਾ, ਪੂਰੇ ਪਰਿਵਾਰ ਸਮੇਤ ਆਓ, ਆਪਣੇ ਸੇਵਾ ਕਰੋ, ਆਪਣੇ ਦਰਸ਼ਨ ਕਰੋ, ਦਰਸ਼ਨ ਲਓ ਉਹਨਾਂ ਦਾ, ਆਪਣੇ ਬੱਚਿਆਂ ਨੂੰ ਆਸ਼ੀਰਵਾਦ ਦਿਲਾਓ ਤੇ ਨਾਲ ਪ੍ਰਭੂ ਦੇ ਗੁਣਗਾਨ ਗਾਓ।
ਇਹ ਸਨ ਸਨੀ ਮਲਹੋਤਰਾ ਜੀ, ਜੋ ਕਿ ਲਗਾਤਾਰ ਪੰਦਰਾਂ ਸਾਲ ਤੋਂ ਸ਼ਨੀ ਜਯੰਤੀ ਦੇ ਉਪਲਕਸ਼ ਵਿੱਚ ਹਮੇਸ਼ਾ ਕੇਕ ਕੱਟਦੇ ਨੇ ਤੇ ਲੰਗਰ ਸੇਵਾ ਕਰਦੇ ਨੇ। ਮੈਂ reporter Sunil Kumar, Indian TV news Punjab, Amritsar.
Shanidev महाराज जी का।
बोल साचे दरबार की जय।
जयकारा शनि शिंगणापुर के राजा का।
बोल साचे दरबार की जय।
जयकारा वीर बजरंगे।
हर हर महादेव।
ਜੈ ਜੈ ਸ਼ਨੀਦੇਵ ਮਹਾਰਾਜ।
ਜੈ ਸ਼ਨੀਦੇਵ।
ਜੈ ਸ਼ਨੀਦੇਵ, ਜੈ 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 ਸ਼ਨੀ ਦੇਵ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼ ਪੰਜਾਬ।